ਤੇ ਜਿਵੇਂ ਹੁਣ ਦਵਾਈਆਂ ਦਾ ਪਾਈ ਜਾਂਦੇ ਨੇ, ਮੇਰੇ ਹਿਸਾਬ ਨਾਲ ਲੱਖਾਂ ਰੁਪਇਆ, ਲੱਖਾਂ ਹੀ ਵੀਡੀਓ ਚੜ੍ਹਦੀਆਂ ਨੇ ਵੀ ਆਹ ਬੂਟੀ ਆਏ ਆ, ਆਹ ਬੂਟੀ ਆਏ ਆ। ਉਹਦਾ ਕਿਸੇ ਨੂੰ ਐਂ ਤਾਂ ਨਹੀਂ ਪਤਾ, ਜਿਵੇਂ ਆਪਾਂ ਕਈ ਵਾਰੀ ਪਾਈ ਆ ਕਿ ਜਿਹੜੀ ਜੜੀ ਬੂਟੀ ਆ ਇਹਨੂੰ ਨਿਮੰਤਰਣ ਦੇਣਾ ਪੈਂਦਾ, ਤੇ ਉਹਨੂੰ ਫਿਰ ਚਾਹੇ ਧਾਗਾ ਬੰਨ੍ਹ ਦਿਓ, ਟੀਕਾ ਲਾ ਦਿਓ। ਆਪਾਂ ਜਿਵੇਂ ਆਪਾਂ ਕਿਸੇ ਨੂੰ ਲੈ ਕੇ ਆਉਂਦੇ ਹਾਂ, ਆਪਾਂ ਮਤਲਬ ਲਾੜਾ ਵਿਆਹੁਣ ਜਾਂਦਾ, ਉਕੜੇ ਦਾ ਨਹੀਂ ਲੈ ਕੇ ਆਉਂਦਾ, ਉਹਦਾ ਨਿਉਂਤਾ ਹੁੰਦਾ ਵੀ ਮੈਂ ਇਸ ਦਿਨ ਵਿਆਹੁਣ ਆਉਣਾ, ਤੇ ਉਸ ਕਰਕੇ ਫਿਰ ਉਹਨੂੰ ਕਹਿ ਕੇ ਆਓ। ਛਾਵਾਂ ਦੇ ਵਿੱਚ ਤੋੜਨੀ ਚਾਹੀਦੀ ਕਈ ਬੂਟੀਆਂ, ਕਈ ਬੂਟੀਆਂ ਜਿਹੜੀਆਂ ਦੂਰ ਲੋਟ ਨੇ, ਛਾਵਾਂ ਮਤਲਬ ਹਨੇਰੇ ਤੋਂ ਹਨਾ, ਜਾਂ ਦਿਨ ਛਿਪ ਗਿਆ, ਉਹ ਫਿਰ ਜਾਗਦੀਆਂ ਹੁੰਦੀਆਂ ਨੇ, ਸੋਹਣੇ ਦਿਨੇ ਕਈ ਵਾਰ ਸੁੱਤੀਆਂ ਪਈਆਂ ਹੁੰਦੀਆਂ ਨੇ ਜੀ। ਕਈ ਬੂਟੀਆਂ ਕਹਿੰਦੇ ਨੀ ਹੁੰਦੇ ਵੀ ਦਿਨ ਛਿਪੇ ਨਹੀਂ ਤੋੜੀ ਦੀ, ਪਰ ਕਈ ਉਹਦੀ ਛਾਵਾਂ ਦੇ ਵਿੱਚ ਜਿਹੜੇ ਨੇ ਸ਼ੂਗਰ ਵਾਲੀਆਂ ਨੇ ਜਾਂ ਕਈ ਨਿੰਮ ਆ, ਹਨਾ, ਕੋਈ ਵੀ ਮਤਲਬ ਚੀਜ਼ਾਂ ਨੇ ਜਿਹੜੀ ਜੜੀ ਬੂਟੀ ਆ, ਇਹ ਧਨੰਤਰਾਂ ਦੇ ਤੌਰ ਤੇ ਫਿਰ ਧਨੰਤਰ ਦਾ ਮੰਤਰ ਲਾਇਆ ਜਾਂਦਾ।
ਹਾਂਜੀ।
ਧਨੰਤਰਾਂ ਨੇ ਵੈਦਗੀ ਵੀ ਉਹ ਚਾਰ, ਫਿਰ ਉਹ ਇੱਕ ਦੇ ਚਾਰ ਬਣੇ।
ਹਾਂਜੀ।
ਧਨੰਤਰ ਸੀ ਜਿਹੜਾ ਫੂਕ ਮਾਰ ਕੇ ਠੀਕ ਕਰ ਦਿੰਦਾ ਸੀ। ਉਹਦੇ ਕੋਲੋਂ ਬੂਟੀ ਜੇ ਤੂੰ ਕਰੇਂਗਾ, ਅੱਜ ਤੱਕ ਕੋਈ ਵੈਦ ਨਹੀਂ ਦੱਸਦਾ। ਧਨੰਤਰ ਵੈਦ ਦੀ ਫੋਟੋ ਜਦੋਂ ਲਏਗਾ ਮਹਾਰਾਜ ਦਾ ਸਰੂਪ, ਤਾਂ ਉਹਦੇ ਕੋਲ ਹੱਥ ਦੀ ਜੜੀਆਂ ਬੂਟੀਆਂ ਚੱਕੀਆਂ ਹੋਈਆਂ ਨੇ।
ਹਾਂਜੀ।
ਜਿਵੇਂ ਵਿਸ਼ਵਕਰਮਾ ਕੋਲ ਔਜ਼ਾਰ ਸੰਦ ਕਹਿ ਲਾ ਫੜੇ ਹੋਏ ਨੇ, ਆਰੀ ਹਥੌੜੀ ਹੈ ਨਾ, ਉਹਦੇ ਕੋਲੋਂ ਜੜੀਆਂ ਬੂਟੀਆਂ ਫੜੀਆਂ ਨੇ। ਉਹ ਜਦੋਂ ਮਰਿਆ ਸੀ, ਜਦੋਂ ਉਹਦਾ ਸਮਾਂ ਆਇਆ ਧਨੰਤਰ ਦਾ ਸੀ, ਉਹ ਕਹਿੰਦੇ ਵੀ ਆਪਾਂ ਪਹਿਲਾਂ ਵੀ ਪਾਈ ਆ ਵੀ ਜਦੋਂ ਮੈਂ ਮਰ ਗਿਆ ਮੈਨੂੰ ਵੀ ਮੜੀਆਂ 'ਚ ਨਾ ਦੱਬਿਓ ਨਾ ਸੁੱਟਿਓ। ਚਾਰ ਮੁੰਡੇ ਸੀ ਉਹਨਾਂ ਦੇ ਲੜਕੇ ਕਹਿ ਲਾ, ਉਹ ਕਹਿੰਦਾ ਮੈਨੂੰ ਖਾ ਲਿਓ ਘਰੇ। ਤੇ ਜਦੋਂ ਤਾਂ ਉਹ ਕਹੀ ਗਿਆ ਵੀ ਧਨੰਤਰ ਬਣਨਾ ਤੇ ਖਾ ਲਾਂਗੇ ਅਸੀਂ, ਮਾਸ ਖਾਂਦੇ ਹਾਂ, ਕੀ ਆ ਰੋਟੀ ਖਾਂਦੇ ਹਾਂ ਹਨਾ। ਜਿਵੇਂ ਕ੍ਰਿਸ਼ਨ ਮਹਾਰਾਜ ਜੀ ਨੇ ਜਿਹੜਾ ਦੁਰਯੋਧਨ ਸੀਗਾ, ਉਹਨੇ ਜਿਹੜੀ ਨੇਤਰਹੀਣ ਮਾਂ ਸੀ ਉਹਨੇ ਉਹਨੂੰ ਪੱਥਰ ਦਾ ਬਣਾ ਦੇਣਾ, ਇਹ ਗਦਾ ਕਿਤੇ ਵੱਜਣਾ ਹੀ ਨਹੀਂ ਸੀ ਉਹਦੇ, ਤੀਰਥ ਪਕਟਾ ਕੁਛ ਵੀ ਸ਼ਾਸਤਰ।
ਹਾਂਜੀ।
ਉਹ ਕ੍ਰਿਸ਼ਨ ਮਹਾਰਾਜ ਨੇ ਹੋਣੀ, ਉਹ ਕਹਿੰਦੇ ਵੀ ਤੂੰ ਐਡਾ ਬੜਾ ਹੋ ਗਿਆ, ਵੀ ਉਹ ਕਹਿੰਦਾ ਮੈਂ ਮਾਂ ਆ, ਕਹਿੰਦੇ ਆ, ਉਹ ਕਹਿੰਦਾ ਨਹੀਂ ਹੁਣ ਤੂੰ ਬੜਾ ਹੋ ਗਿਆ, ਪਹਿਲਾਂ ਤੇਰੀਆਂ ਚੀਜ਼ਾਂ ਲੱਤਾਂ ਛੋਟੀਆਂ ਸੀਗੀਆਂ, ਵੀ ਮਤਲਬ ਢੱਕ ਕੇ ਜਾ। ਉਹਨੇ ਪੱਤੇ ਪੁੱਤੇ ਜਿਹੇ ਲਾ ਕੇ ਆਏ ਚਲੇ ਗਿਆ। ਤੇ ਜਦੋਂ ਮਾਂ ਨੇ ਅੱਖ ਖੋਲੀ, ਕਹਿੰਦੇ ਵੀ ਛਲ ਹੋ ਗਿਆ ਤੇਰੇ ਨਾਲ ਪੁੱਤ, ਕਹਿੰਦੀ ਕਹਿੰਦੇ ਵੀ ਏਦਾਂ ਤੇ ਏਦਾਂ ਕ੍ਰਿਸ਼ਨ, ਉਹ ਕਹਿੰਦੀ ਏਦਾਂ ਹੀ ਆ ਵੀ ਤੇਰੀ ਹੋਣੀ ਆ ਗਈ, ਹੁਣ ਤੂੰ ਚਾਹੇ ਢੱਕ ਚਾਹੇ ਨਾ ਢੱਕ ਨਾ, ਉਹ ਤਾਂ ਇੱਕ ਮਾਂ ਦੀ ਮਮਤਾ ਨੇ, ਜੇ ਤੂੰ ਨੰਗਾ ਆ ਜਾਂਦਾ ਤੈਨੂੰ ਕੋਈ ਦੁਨੀਆ ਤੇ ਮਾਰਦਾ ਨਾ। ਉਹ ਜਿੱਥੇ ਉਹਨੇ ਪੱਤੇ ਬੰਨੇ ਮੂਹਰੇ ਆ ਨਾ, ਪਿਸ਼ਾਬ ਵਾਲੀ ਜਗ੍ਹਾ ਤੇ, ਲੈਟਰੀਨ ਵਾਲੀ ਜਗ੍ਹਾ ਤੇ, ਉੱਥੋਂ ਫਿਰ ਕੱਚਾ ਰਹਿ ਗਿਆ, ਫਿਰ ਗਦਾ ਉੱਥੇ ਭੀਮ ਨੇ ਮਾਰਿਆ। ਉਹਨੂੰ ਤਾਂ ਪਤਾ ਹੀ ਭੀਮ ਨੂੰ, ਯੋਧਾ ਸੀ ਉਹ ਬਲਕਾਰੀ, ਜਿਹੜਾ ਲਲਕਾਰਦਾ ਸੀਗਾ ਵੀ ਆ ਜਾਓ ਬਈ, ਇਹਨੇ ਮਸਕੀਨੀਆਂ ਸੀ ਜਿਵੇਂ, ਉਹ ਚੀਜ਼ ਸੀ ਵੀ ਕਹਿਣ ਦਾ ਮਤਲਬ ਆਪਾਂ ਮੰਨਦੇ ਨੀ ਗੇ। ਉਹ ਜਦੋਂ ਖਾ ਗਏ, ਉਹ ਮਤਲਬ ਉਹਨਾਂ ਨੇ ਕੀ ਕਰਿਆ, ਰਿੰਨ ਲਿਆ ਜਦੋਂ ਮਰ ਗਿਆ ਬਾਪ, ਉਹ ਕਹਿੰਦਾ ਤੁਸੀਂ ਉਹ ਖਾਇਓ। ਉਹਨਾਂ ਨੇ ਮਾੜਾ ਮੋਟਾ ਖਾ ਲਿਆ ਚਾਰਾਂ ਨੇ। ਕਈ ਕਹਿੰਦੇ ਵੀ ਤੁਸੀਂ ਤਾਂ ਬਾਪ ਨੂੰ ਇਹ ਖਾਣ ਲੱਗ ਗਏ, ਤੁਹਾਨੂੰ ਨਰਕ ਮਿਲੂ, ਆਏ ਆ ਫਲਾਣਾ, ਬਹੁਤ ਕੁਝ ਬੋਲੇ ਲੋਕ।
ਹੂੰ।
ਨਹੀਂ, ਉਹ ਧਨੰਤਰਾਂ ਨੇ ਇੱਕ ਦਾ ਚਾਰ ਬਣ ਜਾਣੇ ਸੀਗੇ, ਪਰ ਹੋਣੀ ਨਹੀਂ ਸੀ ਨਾ ਗੱਲ, ਤਾਂ ਉਹ ਆਪਾਂ ਵਿਚਾਰ ਕਰਦੇ ਆ। ਉਹਨਾਂ ਨੇ ਫਿਰ ਬਾਕੀ ਚੱਕ ਕੇ ਡੋਲਤਾ। ਉਹ ਪਤਾ ਕਿਹਨਾਂ ਨੇ ਖਾਧਾ? ਇੱਕ ਤਾਂ ਸੱਪ ਖਾ ਗਿਆ, ਇੱਕ ਘਟਾਰ ਕੌਂ, ਇਹਨਾਂ ਨੇ ਖਾ ਲਿਆ। ਫਿਰ ਇਹ ਇਹ ਜ਼ਿਆਦਾਤਰ ਹੁਣ ਮਰਦੇ ਨਹੀਂ ਦੇ ਨਹੀਂ ਨੋਟ ਕੱਲੇ ਬਿਮਾਰੀ ਚ ਨਹੀਂ ਮਰੂ। ਕੌਂ ਕਦੇ ਦੇਖਿਆ ਬਿਮਾਰੀ ਚ ਪਿਆ ਮਰਿਆ? ਇਹ ਚਿੜੀਆਂ ਜਾਨਵਰ ਨੇ ਜਿਹੜੇ, ਚਿੜੀ ਤਾਂ ਸ਼ਾਕਾਹਾਰੀ ਆ, ਤੇ ਜਿਹੜੇ ਇੱਕ ਭੈਰੋਂ ਕੁੱਤਾ ਖਾ ਗਿਆ ਸੀਗਾ, ਇਹ ਜੇ ਦੰਦੀ ਵੱਢੇ ਇਹਦੇ ਗਰਦਨ ਤੇ ਫੇਰ ਤਾਂ ਕੀੜਾ ਪੈਂਦਾ, ਮਰਦਾ ਨਹੀਂ, ਇਹ ਮਰਦਾ ਨੀ ਗਾ।
ਹਾਂਜੀ। ਹੂੰ। ਹੂੰ।
ਇਹ ਜੀਭ ਲਾ ਕੇ ਹੀ ਸਹੀ ਕਰ ਦਿੰਦਾ ਉਹਦੇ ਦਾ ਕੁੱਤਾ। ਤੇ ਆਪਣੇ ਉਸਤਾਦ ਦੱਸਦੇ ਸੀ, ਕਹਿੰਦੇ ਬੰਦਾ ਵੀ ਉੱਥੇ ਜੀਭ ਲਾਈ ਜਾਵੇ, ਕਹਿੰਦੇ ਜ਼ਖਮ ਮਤਲਬ ਬਣ ਜਾਂਦਾ, ਮਤਲਬ ਠੀਕ ਹੋ ਜਾਂਦਾ।
ਅੱਛਾ ਜੀ।
ਜੀਭ ਦੇ ਵਿੱਚ ਇੰਨੀ ਕਲਾ ਨੇ ਬਾਈ।
ਹੂੰ।
ਉਹ ਕਈ ਤਾਂ ਕਹਿੰਦੇ ਨੇ ਵੀ ਕੁਰਲੀ ਕਰਕੇ ਵਧੀਆ ਨੀ ਲੱਗਦੀ ਐ, ਲਾਲਾ ਨੇ। ਉਹ ਇੱਕ ਘੁੱਟ ਕੇ ਨਾ ਉਹਨੂੰ ਥੋੜਾ ਜਿਹਾ ਪਾਣੀ ਅੱਧਾ ਘੁੱਟ ਪਾ ਕੇ ਉਹਨੂੰ ਕੁੜ ਕੁੜ ਜੇ ਕਰਕੇ ਅੰਦਰ ਮਾਰੇ।
ਹੂੰ। ਹਾਂ।
ਇਹ ਵੀ ਧਨੰਤਰ ਦਾ ਵੈਦ ਦਾ ਨੁਕਤਾ ਹੈ।
ਅੱਖਾਂ ਤੇ ਕਹਿੰਦੇ ਨੇ ਜੀ ਬਈ ਸਵੇਰੇ ਜਿੱਦਾਂ ਉੱਠੇ, ਉੱਠ ਕੇ ਉਹਨੂੰ ਉਹ ਅੱਖਾਂ ਤੇ ਲਾ ਲਵੇ ਬੰਦਾ, ਕੱਜਲ ਦੀ ਤਰ੍ਹਾਂ ਜਿਵੇਂ ਲਾਉਂਦਾ ਪਹਿਲਾਂ, ਬਈ ਅੱਖਾਂ ਵਧੀਆ।
ਹਾਂ, ਅੱਖਾਂ 'ਚ ਪਾਉਂਦਾ ਰਿਹਾ ਮੈਂ, ਮੈਂ ਆਪ ਪਾਉਂਦਾ ਰਿਹਾ ਸਵੇਰੇ ਉੱਠ ਕੇ, ਕਈ ਵਾਰ ਯਾਦ ਨਾ ਰਹਿਣਾ ਜਾਂ ਲੈਟਰਿਨ 'ਚ ਜਾ ਕੇ ਉਹ ਅੱਖਾਂ 'ਚ ਪਾ ਲਾ, ਉਹਦੇ ਨਾਲ ਤੇਰੀ ਅੱਖਾਂ ਦੀ ਸਫਾਈ ਕਰ ਦੇਣੀ ਉਹਨੇ।
ਅੱਛਾ। ਹਾਂ।
ਤੇ ਜਿਵੇਂ ਹੁਣ ਅੱਜ ਕੱਲ੍ਹ ਤਾਂ ਗੋਹਾ ਮੱਚਦਾ ਨਹੀਂ, ਗੈਸ ਤੇ ਹੁੰਦਾ, ਉਹਦੇ ਉੱਤੇ ਤੇਲ ਪਾ ਕੇ ਮਾੜਾ ਜਿਹਾ ਇੱਕ ਤੁਪਕਾ ਤਾਂ ਤਵੇ ਤੋਂ ਕਜਲਾ ਪਾਉਣਾ ਬਹੁਤ ਉੱਤਮ ਮੰਨਿਆ ਗਿਆ।
ਹੂੰ। ਹੂੰ।
ਜਿਵੇਂ ਸਰ੍ਹੋਂ ਦਾ ਤੇਲ ਦਾ ਆਪਾਂ ਚਿਰਾਗ ਚਾਹੇ ਦੀਵਾ ਲਾਉਂਦੇ ਆ, ਉਹਦੇ ਉੱਤੇ ਥੋੜ੍ਹੀ ਜਿਹੀ ਐਂ ਲੋਹਾ ਰੱਖਦੇ, ਕਿਉਂਕਿ ਤੇਲ ਦੇ ਵਿੱਚ ਰਲ ਕੇ ਧੂੰਆਂ ਬਣਿਆ ਹੋਇਆ, ਧੂੰਏ ਦਾ ਕਜਲਾ ਬਣਿਆ ਹੋਇਆ ਸਰ੍ਹੋਂ ਦਾ ਤੇਲ ਦੇ ਵਿੱਚ, ਬੱਤੀ ਰੂੰ ਦੇ ਵਿੱਚ ਹੈ ਨਾ, ਉਹ ਬਹੁਤ ਉਪਯੋਗੀ ਹੁੰਦਾ ਬਾਈ।
ਹੂੰ। ਹੂੰ।
ਹਾਂ, ਅੱਖ ਬੰਦੇ ਦੇ ਪਾਈ ਜਾਵੇ, ਸੁਰਮਾ ਹੀ ਪਾਈ ਜਾਵੇ ਯਾਰ, ਕੱਲਾ ਡਲੀ ਵਾਲਾ ਸੁਰਮਾ ਲੈ ਲਓ। ਕਈ ਵਾਰ ਉੱਦਾਂ ਯਾਦ ਨਹੀਂ ਜਿਹੜਾ ਕੁਛ ਵੀ ਕਦੇ ਆ, ਮਤਲਬ ਜੀਭ ਦਾ ਲਾਰ ਲਾ ਲਈ ਹੈ ਨਾ, ਥੁੱਕ ਕਹਿ ਲਾ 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 ਪਹਿਲਾਂ, ਤੇ ਜਿੱਥੇ ਦਾਦਾ ਆਪਾਂ ਕਹਿੰਦੇ ਠੀਕ ਨਹੀਂ ਹੁੰਦੀ ਉੱਥੇ ਲਾ ਦੋ।
ਹਾਂਜੀ।
ਇਹ ਲਾਰ ਆ ਜਿਹੜੀ ਜੀਭ ਆ, ਇੱਕ ਵੈਦਿਕ ਆ, ਧਨੰਤਰ ਆ ਬਾਈ।
ਅੱਛਾ।
ਉਹ ਵਧੀਆ ਗੱਲ ਆ, ਅੱਖ ਦੇ ਵਿੱਚ ਪਾਉਣਾ ਤਾਂ ਬਹੁਤ ਵਧੀਆ ਬਾਈ। ਜਿਹਨੂੰ ਪਹਿਲਾਂ ਮੈਂ ਪਹਿਲਾਂ ਵੀ ਭਿੰਦਰ ਨਾਲ ਵਿਚਾਰ ਹੁੰਦੇ ਹੁੰਦੇ ਆ, ਜਿਹਨੂੰ ਹੱਲ ਦਾ ਪਤਾ ਵੀ ਇਹ ਬਿਮਾਰੀ ਚੱਲੀ ਕਿੱਥੋਂ ਆ, ਉਹਦੇ ਕੋਲੋਂ ਠੀਕ ਹੋਣਾ।
ਹੂੰ। ਹੂੰ।
ਉਹ ਮਤਲਬ ਵੈਦ ਕਹਿ ਲਓ, ਡਾਕਟਰ ਕਹਿ ਲਓ, ਕੁਛ ਵੀ ਕਹਿ ਲਓ, ਉਹ ਉਸ ਡਿਗਰੀ ਦਾ ਮਾਲਕ ਹੋਣਾ ਚਾਹੀਦਾ। ਹੁਣ ਮੇਰੀ ਆ, ਮੇਰੀ ਉਮਰ ਪਚਵੰਜਾ ਸਾਲ ਆ, ਤੇਰੀ ਉਮਰ ਤੀਹ ਸਾਲ ਆ, ਅੱਧੋ ਅੱਧਾ ਫਰਕ ਪੈ ਗਿਆ।
ਹੂੰ। ਹੂੰ।
ਉੱਥੇ ਦਵਾਈ ਆ ਤੇਰੇ ਵਾਲੀ ਮੇਰੇ 'ਚ ਕਿਵੇਂ ਕੰਮ ਕਰ ਜੂਗੀ? ਇਹ ਗੱਲ ਹੁੰਦੀ ਆ ਵੀ ਚਲੋ ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ ਹਨਾ, ਵੀ ਹਰ ਇੱਕ ਦੀ ਆਪਣੇ ਆਪਣੇ ਬੁੱਧੀ ਆ, ਜਿੱਥੇ ਕੋਈ ਹੈਗੀ ਆ, ਜਿੱਥੇ ਕਿਸੇ ਟੀਚਰ ਨੇ, ਮਾਂ ਪਿਓ ਨੇ, ਗੁਰੂ ਨੇ ਦੱਸਿਆ ਹਨਾ, ਉਹ ਬੰਦੇ ਨੂੰ ਉਨਾ ਕੁ ਗਿਆਨ ਹੁੰਦਾ।
ਹੂੰ।